ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹ ਕਿਰਪਾ ਕਰਦੇ ਹਨ। ਸ੍ਰੀ ਰਾਗ ਮਹੱਲਾ ਤੀਜਾ। ਮਨਮੁਖ ਕਰਮ ਕਮਾਵਣੇ, ਜਿਉ ਦੁਹਾਗਣ ਤਨ ਸਿਗਾਰ। ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਇਸ ਤਰ੍ਹਾਂ ਹਨ, ਉਹਨਾਂ ਦੇ ਕੰਮ ਧਾਰਮਿਕ ਕੀਤੇ ਹੋਏ ਇਸ ਤਰ੍ਹਾਂ ਹਨ ਜਿਸ ਤਰ੍ਹਾਂ ਕੋਈ ਛੁੱਟੜ ਇਸਤਰੀ ਆਪਣੇ ਸਰੀਰ ਉੱਤੇ ਸਿੰਗਾਰ ਕਰਦੀ ਹੈ। ਸੇਜੇ ਕੰਤ ਨਾ ਆਵੀ, ਨਿਤ ਨਿਤ ਹੋਏ ਖੁਆਰ। ਉਸ ਦਾ ਪਤੀ ਉਸ ਦੀ ਸੇਜ ਉੱਤੇ ਕਦੇ ਨਹੀਂ ਆਉਂਦਾ। ਉਹ ਵਿਅਰਥ ਸਿੰਗਾਰ ਕਰਕੇ ਸਦਾ ਖੁਆਰ ਹੁੰਦੀ ਹੈ। ਪਿਰ ਕਾ ਮਹਲ ਨ ਪਾਵੀ, ਨਾ ਦਿਸੇ ਘਰ ਬਾਰ। ਇਸੇ ਤਰ੍ਹਾਂ ਮਨਮੁਖ ਮਨੁੱਖ ਵਿਖਾਵੇ ਦੇ ਧਾਰਮਿਕ ਕੰਮਾਂ ਨਾਲ ਵਾਹਿਗੁਰੂ ਪ੍ਰਭੂ ਪਤੀ ਦੀ ਹਜ਼ੂਰੀ ਪ੍ਰਾਪਤ ਨਹੀਂ ਕਰ ਸਕਦਾ। ਉਸ ਨੂੰ ਵਾਹਿਗੁਰੂ ਦਾ ਦਰ ਘਰ ਨਹੀਂ ਦਿਸਦਾ। ਭਾਈ ਰੇ, ਇੱਕ ਮਨ ਨਾਮ ਧਿਆਏ। ਹੇ ਭਾਈ, ਪਰਮਾਤਮਾ ਦਾ ਨਾਮ ਸਿਮਰ। ਸੰਤਾਂ ਸੰਗਤ ਮਿਲ ਰਹੇ, ਜਪ RAM ਨਾਮ ਸੁਖ ਪਾਏ ਰਹਾਉ। ਜਿਹੜਾ ਆਦਮੀ ਸਾਧ ਸੰਗਤ ਵਿੱਚ ਟਿਕਿਆ ਰਹਿੰਦਾ ਹੈ, ਉਹ ਪਰਮਾਤਮਾ ਦਾ ਨਾਮ ਸਿਮਰ ਕੇ ਸੁਖ ਮਾਣਦਾ ਹੈ। ਵਾਹਿਗੁਰੂ ਕਿਰਪਾ ਕਰਨ। ਸਾਧ ਸੰਗਤ ਕਿਹੜੀ? ਪਿਆਰਿਓ, ਸਾਧ ਸੰਗਤ ਪਾਤਸ਼ਾਹ ਕਿਹੜੀ ਸਾਧ ਸੰਗਤ ਆਖਦੇ ਹਨ? ਇਹ ਨਹੀਂ ਕਿ ਉੱਥੇ ਸਾਰੇ ਘਰ ਬਾਰ ਤਿਆਗ ਕੇ ਸਾਧ ਹੋਏ ਹੋਣ, ਸਾਧ ਬੈਠੇ ਹੋਣ, ਉਹਨਾਂ ਦੀ ਸੰਗਤ ਕਰਨੀ ਹੈ। ਨਹੀਂ ਭਾਈ, ਅਸੀਂ ਆਪਣੇ ਆਪ ਵਰਗੇ ਹੀ ਗੁਰਮੁਖ ਸਿੱਖਾਂ ਦੇ ਨਾਲ ਪਿਆਰ ਮੁਹੱਬਤ ਨਾਲ ਰਹਿਣਾ ਹੈ। ਜਿੱਥੇ ਇੱਕ ਦੀ ਗੱਲ ਹੋਏ, ਵਾਹਿਗੁਰੂ ਦੀ ਗੱਲ ਹੋਵੇ, ਪੋਜ਼ਿਟਿਵ ਹੋਵੇ ਗੱਲਾਂ ਬਾਤਾਂ ਦਾ ਵਿਸ਼ਾ। ਇਹੀ ਸੱਚੀ ਸਾਧ ਸੰਗਤ ਹੈ ਜਿਸ ਦੇ ਵਿੱਚ ਗੱਲ ਕਰਦਿਆਂ ਉਹ ਵਾਹਿਗੁਰੂ ਨਾ ਭੁੱਲੇ, ਨਾ ਕਿ ਚੁਗਲੀ, ਨਿੰਦਾ, ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ। ਉਹ ਇਸ ਤਰ੍ਹਾਂ ਹੈ, ਪਾਤਸ਼ਾਹ ਕੀ ਕਿਰਪਾ ਕਰਦੇ ਹਨ, ਮਿੱਠਾ ਬੋਲੇ ਨਿਵ ਚਲੇ, ਸੇਜੇ ਰਵੇ ਪਤਾਰ। ਭਾਵੇਂ ਪਾਤਸ਼ਾਹ ਦੁਨੀਆ ਦੀਆਂ ਉਦਾਹਰਨਾਂ ਦਿੰਦੇ ਹਨ, ਪਰ ਸੱਚ ਤਾਂ ਇਹ ਹੈ, ਉਹ ਸਭਨਾਂ ਨਾਲ ਮਿੱਠੇ ਬੋਲ ਬੋਲਦੇ ਹਨ, ਨਿਉ ਕੇ ਤੁਰਦੇ ਹਨ, ਗਰੀਬੀ ਸੁਭਾਅ ਵਾਲੇ ਹੁੰਦੇ ਹਨ। ਉਹਨਾਂ ਦੇ ਹਿਰਦੇ ਸੇਜ ਨੂੰ ਪ੍ਰਭੂ ਪਤੀ ਮੰਨਦਾ ਹੈ। ਵਾਹਿਗੁਰੂ ਉਹਨਾਂ ਤੇ ਖੁਸ਼ ਹੁੰਦਾ ਹੈ। ਸੋਭਾ ਬੰਤੀ ਸੁਹਾਗਣੀ ਜਿਨ ਗੁਰ ਕਾ ਹੇਤ ਅਪਾਰ। ਜਿਨ੍ਹਾਂ ਮਨੁੱਖਾਂ ਨੇ ਗੁਰੂ ਦਾ ਅਤੁੱਟ ਪਿਆਰ ਆਪਣੇ ਹਿਰਦੇ ਵਿੱਚ ਵਸਾਇਆ ਹੈ, ਉਹ ਉਹਨਾਂ ਸੁਹਾਗਣਾਂ ਵਾਂਗ ਹਨ ਜਿਨ੍ਹਾਂ ਸੋਭਾ ਖੱਟੀ ਹੈ, ਜਿਨ੍ਹਾਂ ਨੇ ਵਾਹਿਗੁਰੂ ਦਾ ਪਿਆਰ ਪ੍ਰਾਪਤ ਕੀਤਾ ਹੈ। ਪੂਰੇ ਭਾਗ ਸਤਿਗੁਰ ਮਿਲੇ ਜਾਂ ਭਾਗੇ ਕਾ ਉਦਵ ਹੋਏ। ਜਦੋਂ ਕਿਸੇ ਮਨੁੱਖ ਦਾ ਭਾਗ ਜਾਗ ਪਏ ਤਾਂ ਵੱਡੀ ਕਿਸਮਤ ਨਾਲ ਉਸ ਨੂੰ ਸਤਿਗੁਰੂ ਮਿਲ ਪੈਂਦਾ ਹੈ। ਅੰਤਰੋਂ ਦੁੱਖ ਭਰਮ ਕਟੀਏ ਸੁਖ ਪ੍ਰਾਪਤ ਹੋਏ। ਗੁਰੂ ਦੇ ਮਿਲਣ ਨਾਲ ਹਿਰਦੇ ਵਿੱਚੋਂ ਦੁੱਖ ਕਟਿਆ ਜਾਂਦਾ ਹੈ, ਭਟਕਣਾ ਦੂਰ ਹੋ ਜਾਂਦੀ ਹੈ, ਆਤਮਿਕ ਆਨੰਦ ਪ੍ਰਾਪਤ ਹੁੰਦਾ ਹੈ। ਗੁਰ ਕੇ ਭਾਣੇ ਜੋ ਚਲੇ ਦੁੱਖ ਪਾਵੇ ਕੋਏ। ਜਿਹੜਾ ਵੀ ਮਨੁੱਖ ਗੁਰੂ ਦੇ ਹੁਕਮ ਵਿੱਚ ਹੈ, ਉਹ ਕਦੇ ਦੁੱਖ ਨਹੀਂ ਪਾਉਂਦਾ। ਗੁਰ ਕੇ ਭਾਣੇ ਵਿੱਚ ਅੰਮ੍ਰਿਤ ਹੈ, ਸਹਿਜੇ ਪਾਵੇ ਕੋਏ। ਗੁਰੂ ਦੀ ਰਜ਼ਾ ਵਿੱਚ ਨਾਮ ਅੰਮ੍ਰਿਤ ਹੈ। ਜਿਹੜਾ ਉਸ ਦੇ ਹੁਕਮ, ਉਸ ਦੀ ਰਜ਼ਾ ਵਿੱਚ ਤੁਰਦਾ ਹੈ, ਉਹ ਆਤਮਿਕ ਅਡੋਲਤਾ ਵਿੱਚ ਟਿਕ ਕੇ ਅੰਮ੍ਰਿਤ ਪੀਂਦਾ ਹੈ। ਜਿਨ੍ਹਾਂ ਪ੍ਰਾਪਤ ਤਿਨ ਪੀਆ ਹਉਮੈ ਵਿੱਚੋਂ ਖੋਏ। ਜਿਨ੍ਹਾਂ ਮਨੁੱਖਾਂ ਨੂੰ ਇਹ ਅੰਮ੍ਰਿਤ ਲੱਭ ਪਿਆ, ਉਹਨਾਂ ਆਪਣੇ ਅੰਦਰੋਂ ਹਉਮੈ ਦੂਰ ਕਰਕੇ ਪੀਤਾ। ਨਾਨਕ ਗੁਰਮੁਖ ਨਾਮ ਧਿਆਈਏ ਸੱਚ ਮਿਲਾਵਾ ਹੋਏ। ਹੇ ਨਾਨਕ, ਗੁਰੂ ਦੀ ਸ਼ਰਨ ਪੈ ਕੇ ਵਾਹਿਗੁਰੂ ਦਾ ਨਾਮ ਸਿਮਰਨਾ ਚਾਹੀਦਾ ਹੈ। ਸਿਮਰਨ ਦੀ ਬਰਕਤ ਨਾਲ ਸਦਾ ਥਿਰ ਵਾਹਿਗੁਰੂ ਵਿੱਚ ਮੇਲ ਹੋ ਜਾਂਦਾ ਹੈ। ਵਾਹਿਗੁਰੂ ਸਾਰਿਆਂ ਤੇ ਕਿਰਪਾ ਕਰੇ, ਇਹ ਜਾਚ ਆਪਾਂ ਨੂੰ ਆਵੇ, ਅਸੀਂ ਉਸ ਦੀ ਰਜ਼ਾ ਵਿੱਚ ਚੱਲਦੇ ਹੋਏ ਉਸ ਦਾ ਨਾਮ ਸਿਮਰਨ ਕਰੀਏ ਔਰ ਸੱਚੀ ਸਾਧ ਸੰਗਤ ਦੇ ਵਿੱਚ ਸੰਗ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।